ਇੱਕ ਵਿਆਹ ਦੇ ਵਿੱਚ ਫੁੱਫੜ ਸਾਡਾ ਨਾ ਵਿਚੋਲਾ ਸੀ, ਰਿਸ਼ਤੇਦਾਰੀ 'ਚ ਵਿਆਹ ਸੀ।
ਹੂੰ।
ਇੱਕ ਪਾਸੇ ਫੁੱਫੜ ਦੇ ਆਪਣੇ ਪੇਕਿਆਂ ਸਹੁਰਿਆਂ ਦੀ ਮੁੰਡੇ ਕੁੜੀ ਦੇ ਨਾਲ ਸਾਂਝੀ ਲਿਹਾਜ਼ ਸੀ।
ਹੂੰ।
ਫੁੱਫੜ ਵਿਚੋਲਾ ਬਣ ਗਿਆ ਜੀ।
ਅੱਛਾ।
ਹਾਲਾਤ ਇਹ ਬਣ ਗਿਆ, ਜਦੋਂ ਫੁੱਫੜ ਨੂੰ ਕੁੜੀ ਵਾਲਿਆਂ ਨੇ ਮੁੰਡੇ ਵਾਲਿਆਂ ਦੀ ਜੰਨ ਘਰ ਦੇ ਵਿੱਚ ਬਰਾਤ ਠਹਿਰੀ ਹੁੰਦੀ ਸੀ, ਤੁਹਾਨੂੰ ਪਤਾ ਹੀ ਆ ਪ੍ਰਾਇਮਰੀ ਸਕੂਲ ਉੱਥੇ ਹੁੰਦਾ ਸੀ, ਐਤਵਾਰ ਦੇ ਵਿਆਹ ਹੁੰਦੇ ਸੀ, ਤਾਂ ਉੱਥੇ ਭੰਡ ਮਰਾਸੀ ਬਾਜ਼ੀਗਰਨੀਆਂ ਸਾਰੀਆਂ ਉੱਥੇ ਆ ਕੇ ਰੌਣਕਾਂ ਲਾਉਂਦੀਆਂ ਹੁੰਦੀਆਂ ਸੀ।
ਹੂੰ ਹੂੰ। ਹੂੰ, ਹੂੰ। ਹੂੰ। ਜੀ। ਹੂੰ ਹੂੰ।
ਹੁਣ ਲਾਵਾਂ ਹੋ ਹਟੀਆਂ, ਬਰਾਤੀ ਜਿਹੜੇ ਉਹ ਤਰਾਰੇ ਜਾ ਰਹੇ ਆ, ਜੰਨ ਘਰ ਦੇ ਵਿੱਚ ਬੈਠੇ ਆ, ਲਲਾ ਲਲਾ ਹੋ ਰਹੀ ਆ, ਉਹ ਪੂਰੇ ਰੰਗ 'ਚ ਆ।
ਜੀ। ਅੱਛਾ। ਹੂੰ ਹੂੰ। ਅੱਛਾ। ਹਾਂ ਹਾਂ।
ਹੁਣ ਫੁੱਫੜ ਸਾਡਾ ਵਿਚੋਲਾ ਆ, ਉਹ ਪੂਰੀ ਅਧੀਨਗੀ ਦੇ ਨਾਲ ਕੁੜੀ ਵਾਲਿਆਂ ਦਾ ਸੁਨੇਹਾ ਲੈ ਕੇ ਬਰਾਤ ਨੂੰ ਇਹ ਕਹਿਣ ਗਿਆ ਵੀ ਭਾਈ ਸਾਹਿਬ ਰੋਟੀ ਤਿਆਰ ਆ, ਰੋਟੀ ਖਾ ਲਓ।
ਅੱਛਾ। <laughs> ਫੁੱਫੜ ਉੱਤੋਂ ਵਿਚੋਲਾ, ਕਿਆ ਬਾਤ ਹੈ।
ਹਾਂ, ਹੁਣ ਉਹ ਫੁੱਫੜ ਨੂੰ ਉੱਥੇ ਉਹਨੀ ਬਰਾਤੀਆਂ ਨੇ ਕੋਲ ਬਿਠਾ ਕੇ ਜਿੰਨੀ ਆਪ ਪੀਤੀ ਸੀ ਉਧਰ ਦੁੱਗਣੀ ਪਿਲਾਤੀ।
ਹਾਂ ਹਾਂ। ਚੱਕੋ।
ਹੁਣ ਬਰਾਤ ਰੋਟੀ ਖਾਣ ਆ ਰਹੀ ਆ, ਇੱਕ ਮੈਂ ਨਾਗਿਨ ਤੂੰ ਸਪੇਰਾ ਟਾਈਪ ਜਿਹੜੇ ਬੰਦੇ ਹੁੰਦੇ ਮੂਹਰੇ ਇੱਕ ਦੋ, ਫੁੱਫੜ ਉਸ ਅੰਦਾਜ਼ ਦੇ ਵਿੱਚ ਸੜਿਆ ਰੁਮਾਲ ਕੱਢ ਕੇ ਪਸੀਨੇ ਨਾਲ ਉਹਦਾ ਮਤਲਬ ਝੱਗਾ ਭਿੱਜਾ ਆ, ਤੇ ਉਹ ਨਾ ਮਤਲਬ ਰੁਮਾਲ ਬੀਨ ਦੇ ਅੰਦਾਜ਼ ਦੇ ਵਿੱਚ ਵਜਾਉਂਦਾ ਆ ਰਿਹਾ।
ਹੂੰ। ਅੱਛਾ। ਹਾਂ ਹਾਂ। ਉਹ ਤੇਰੇ ਦੇ। ਹੂੰ ਹੂੰ ਹੂੰ। <laughs>
ਜਿਹੜਾ ਦੂਜਾ ਫੁੱਫੜ ਆ ਸਾਡਾ, ਜਿਹੜਾ ਉਹ ਤੋਂ ਥੋੜਾ ਜਿਹਾ ਘੱਟ ਜ਼ਹਿਰੀਲਾ ਸੀ, ਉਹ ਨਾਗਨ ਬਣ ਕੇ ਮੇਲਦਾ ਆ ਰਿਹਾ ਗਲੀ ਦੇ ਵਿੱਚ।
ਜੀ। ਉਹ ਤੇਰੇ ਦੀ, ਫੁੱਫੜਾਂ ਨੇ ਤਾਂ ਫਿਰ ਚੰਗਾ ਗਿੱਧਾ ਪਾਇਆ।
ਜਿਹੜੇ ਟੱਬਰ ਦੇ ਘਰ ਕੁੜੀ ਵਾਲਿਆਂ ਨੇ ਰੋਟੀ ਕੀਤੀ ਹੋਈ ਸੀ, ਉਹਨਾਂ ਦੇ ਨਾਲ ਦੇ ਘਰ ਦਾ ਨਾ ਉਹਨਾਂ ਦੀ ਲੱਗਦੀ ਸੀ।
ਅੱਛਾ। ਓਕੇ।
ਉਹਨਾਂ ਨੂੰ ਇਹ ਵੀ ਕਾਹਲੀ ਕਾਹਲੀ ਬਰਾਤ ਜਿਹੜੀ ਆ ਸਾਡੇ ਵੈਰੀਆਂ ਦੇ ਘਰ ਮੋਹਰ ਦੀ ਲੰਘ ਜਵੇ, ਇਸ ਤੋਂ ਪਹਿਲਾਂ ਕੋਈ ਰਫੜ ਪੈ ਜਾਏ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਉਹਨਾਂ ਦੀਆਂ ਬੁੜੀਆਂ ਉੱਪਰ ਖੜੀਆਂ ਦੇਖਦੀਆਂ ਸੀ ਵੀ ਜੇ ਕੋਈ ਰਫੜ ਪਿਆ ਅਸੀਂ ਉੱਪਰੋਂ ਇੱਟਾਂ ਪੱਟੇ ਚਲਾ ਦੇਣੇ ਆ, ਬਰਾਤ ਹੋਊਗੀ ਇਹਨਾਂ ਦੀ ਹੋਊਗੀ, ਸਾਨੂੰ ਕੀ ਪਰਵਾਹ ਆ।
ਹੂੰ। ਹੂੰ।
ਉਹੀ ਗੱਲ ਹੋਈ ਜੀ। ਉਹ ਜਿਹੜਾ ਬਾਜੇ ਵਾਲਾ ਸੀ ਨਾ, ਉਹਨੇ ਧੁਨ ਥੋੜੀ ਜਿਹੀ ਚੇਂਜ ਹੋ ਗਈ।
ਅੱਛਾ।
ਉਦੋਂ ਚਾਂਦਨੀ ਫਿਲਮ ਦੇ ਵਿੱਚ ਇੱਕ ਗਾਣਾ ਬਹੁਤ ਮਸ਼ਹੂਰ ਹੋਇਆ ਸੀ, ਮੈਂ ਤੇਰੀ ਚਾਂਦਨੀ।
ਮੈਂ ਤੇਰੀ ਚਾਂਦਨੀ।
ਉਹਨਾਂ ਨੂੰ ਲੱਗਾ ਕਿ ਯਾਰ ਹੁਣ ਬਰਾਤ ਬਿਲਕੁਲ ਲਾਗੇ ਢੁੱਕ ਚੁੱਕੀ ਆ, ਆਪਾਂ ਇੱਕ ਜਿਹੜੀ ਬਹੁਤ ਮਸ਼ਹੂਰ ਧੁਨ ਆ ਉਹ ਵਜਾਈਏ।
ਜੀ।
ਉਹਨਾਂ ਨੇ ਵਜਾਤੀ ਵੀ ਮੈਂ ਤੇਰੀ ਚਾਂਦਨੀ।
ਬਿਲਕੁਲ। ਹੂੰ, ਅੱਛਾ।
ਫੁੱਫੜ ਸਾਡਾ ਤੁਹਾਨੂੰ ਪਤਾ ਉਹ ਸਪੇਰਾ ਬਣਿਆ ਸੀ, ਉਹ ਗੁੱਸਾ ਖਾ ਗਿਆ ਜੀ।
<laughs> ਨਹੀਂ ਨਹੀਂ। ਉਹ ਕਹਿੰਦਾ ਨਾਗਿਨ ਵਾਲਾ ਗਾਣਾ ਲਾਓ।
ਉਹਨੇ ਗੁੱਸੇ 'ਚ ਆ ਕੇ ਪਹਿਲਾਂ ਤਾਂ ਬਾਜੇ ਵਾਲਿਆਂ ਦੇ ਸਿੱਟੀਆਂ, ਮੁੜ ਕੇ ਬਾਜੇ ਵਾਲੇ ਨੇ ਮੂਹਰੋਂ ਥੋੜੀ ਜਿਹੀ ਰੈਜ਼ਿਸਟੈਂਸ ਆਫਰ ਕੀਤੀ।
ਉਹ ਚੱਕੋ। ਜੀ।
ਫਿਰ ਉਹ ਜਿਨ੍ਹਾਂ ਨਾਲ ਲੱਗਦੀ ਸੀ ਕੁੜੀ ਵਾਲਿਆਂ ਦੀ, ਉਹਨਾਂ ਦੀ ਤਾਕੀ ਦੀ ਚੁਗਾਠ ਨੂੰ ਹੱਥ ਪਾ ਕੇ ਚੁਗਾਠ ਪੱਟਤੀ।
ਅੱਛਾ। ਉਹ ਚੱਕੋ, ਅੱਛਾ।
ਮੁੜ ਕੇ ਦੂਜੇ ਦਿਨ ਪੰਚਾਇਤ ਹੋਈ, ਸਾਨੂੰ ਪਤਾ ਵੀ ਨਾਲੇ ਤਾਂ ਅਸੀਂ ਮਾਫੀ ਮੰਗ ਕੇ ਆਏ, ਨਾਲੇ ਜਿਨ੍ਹਾਂ ਨਾਲ ਸਾਡੇ ਉਹਨਾਂ ਦੇ ਟੱਬਰ ਦੀ ਲੱਗਦੀ ਸੀ, ਨਾਲੇ ਉਹਨਾਂ ਦੇ ਪੈਸੇ ਦੇ ਕੇ ਉਹਨਾਂ ਦਾ ਮੁਆਵਜ਼ਾ ਦੇ ਕੇ ਆਏ ਵੀ ਭਾਈ ਤੁਸੀਂ ਤਾਕੀ ਦੀ ਚੁਗਾਠ ਨਵੀਂ ਲਵਾ ਲਓ।
ਹਾਂ। ਹਾਂ, ਹਾਂ। ਜੀ। <laughs> ਸੋ ਪਰਮਿੰਦਰ ਭਾਜੀ, ਹੁਣ ਅਸੀਂ ਫੁੱਫੜ ਫੁੱਫੜ ਬਸ ਕਰੀਏ, ਕਿਉਂਕਿ ਉਹ ਫੇਸਬੁੱਕ ਤੇ ਵੀ ਬਹੁਤ ਫੁੱਫੜ ਫੁੱਫੜ ਹੋ ਚੁੱਕੀ ਹੈ।
ਸੋ ਇਦਾਂ ਦੇ ਵਿਚੋਲੇ ਵੀ ਕਈ ਵਾਰੀ ਹੁੰਦੇ ਆ। ਉਹ ਸੁਨੇਹਾ ਦੇਣ ਗਏ, ਸ਼ਰਾਬੀ ਹੋ ਗਏ।
ਸਾਰੇ ਕਹਿੰਦੇ ਸਾਨੂੰ ਆਪਣੇ ਫੁੱਫੜ ਯਾਦ ਆ ਗਏ ਆ।
ਅੱਛਾ।
<laughs> ਸੋ।